ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ Sabyasachi ਦੇ ਬਾਰੇ। Sabyasachi ਨੂੰ ਅੱਜ ਪੱਚੀ ਸਾਲ ਪੂਰੇ ਹੋ ਗਏ ਨੇ ਤੇ ਉਸ ਇਵੈਂਟ ਦੇ ਖਾਸ ਮੌਕੇ ਤੇ ਬਾਲੀਵੁੱਡ ਦੇ ਨਾਮੀ ਕਲਾਕਾਰ ਪਹੁੰਚੇ ਤੇ ਉਹ ਜਿਹੜੇ ਡਰੈਸ ਕੋਡਸ ਦੇ ਵਿੱਚ ਉੱਥੇ ਪਹੁੰਚੇ, ਉਹ ਮੋਸਟ ਪ੍ਰੋਬੇਬਲੀ ਸਭ ਨੇ ਬਲੈਕ ਕਲਰ ਜੋ ਹੈ ਪਾਇਆ ਹੋਇਆ ਸੀ ਅੱਜ। ਲੇਕਿਨ ਸਭ ਤੋਂ ਜ਼ਿਆਦਾ ਅਗਰ ਕੋਈ ਲਾਈਮਲਾਈਟ ਅੱਜ ਬਟੋਰ ਰਿਹਾ ਹੈ ਤਾਂ ਉਹ ਹੈ Alia Bhatt। Alia Bhatt ਦੀ ਬਲੈਕ ਸਾੜੀ ਵਿਦ ਗੋਲਡਨ ਬਲਾਊਜ਼ ਲਗਾਤਾਰ ਹਰ ਇੱਕ Alia Bhatt ਦੇ ਫੈਨ ਨੇ ਸ਼ੇਅਰ ਕੀਤਾ, ਹਰ ਇੱਕ ਨਿਊਜ਼ ਮੀਡੀਆ ਨੇ ਵੀ Alia Bhatt ਦੀ ਜੋ ਉਸ ਲੁੱਕ ਹੈ ਉਸ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ, ਕਿਉਂਕਿ ਬਹੁਤ ਬਹੁਤ ਜ਼ਿਆਦਾ ਅੱਗ ਦੀ ਤਰ੍ਹਾਂ ਫੈਲ ਰਹੀ ਹੈ Alia Bhatt ਦੀ ਉਹ ਲੁੱਕ। ਇਸ ਤੋਂ ਪਹਿਲਾਂ ਅਗਰ ਗੱਲ ਕਰੀਏ Sabyasachi ਦੀ ਤਾਂ ਉੱਨੀ ਸੌ ਚੁਹੱਤਰ ਦੇ ਵਿੱਚ ਇੱਕ ਆਮ ਘਰਾਣੇ ਦਾ Sabyasachi Mukherjee, ਅ, ਬੰਗਾਲ ਦਾ ਬੰਦਾ, ਜਿਸਨੇ ਬ੍ਰਾਂਡ ਸ਼ੁਰੂਆਤ ਕੀਤੀ ਸੀ ਇਸ ਬ੍ਰਾਂਡ ਦੀ ਔਰ ਇਹ ਅੱਜ ਪੂਰੇ ਵਰਲਡ ਵਾਈਡ ਹਰ ਕਿਸੇ ਦਾ ਫੇਵਰਟ ਬਣਿਆ ਹੋਇਆ Sabyasachi। ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਬਾਲੀਵੁੱਡ ਕਲਾਕਾਰ ਜਿਨ੍ਹਾਂ ਦੇ ਵਿਆਹ ਵੀ ਹੋਏ ਨੇ, ਉਹਨਾਂ ਨੇ Sabyasachi ਦੇ ਕੱਪੜੇ ਪਾਏ ਨੇ। ਸੋ ਇੰਡੀਅਨ ਟੈਕਸਟਾਈਲ ਇੰਡਸਟਰੀ ਨੂੰ ਇਹ ਰਿਪਰੈਜ਼ੈਂਟ ਕਰਦਾ Sabyasachi ਔਰ ਸਾਰੇ ਟ੍ਰੈਂਡਸ ਜੋ ਹੈ ਅ, Sabyasachi ਨੇ ਚੇਂਜ ਕਰਕੇ ਰੱਖੇ ਹੋਏ ਨੇ। ਅਗਰ ਕੋਈ ਕਾਪੀ ਕਰਨ ਦੀ ਵੀ ਕੋਸ਼ਿਸ਼ ਕਰਦਾ ਤਾਂ ਸਭ ਤੋਂ ਪਹਿਲਾਂ ਅਗਰ ਕੋਈ ਗੂਗਲ ਤੇ ਸਰਚ ਕਰਦਾ ਹੈ ਕਿ ਕਿਸ ਤਰ੍ਹਾਂ ਦੇ ਕੱਪੜੇ ਅਸੀਂ ਡਿਜ਼ਾਈਨ ਕਰ ਸਕਦੇ ਹਾਂ, ਵੈਡਿੰਗ ਲਈ ਹੋਵੇ ਜਾਂ ਨਾਰਮਲ ਕਿਸੇ ਨੇ ਬਿਜ਼ਨਸ ਕੋਈ ਸਟਾਰਟ ਕਰਨਾ ਹੋਵੇ ਵੀ ਕਿਹੜੀ ਕਲੈਕਸ਼ਨ ਅਸੀਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਤਾਂ ਸਭ ਤੋਂ ਪਹਿਲਾਂ Sabyasachi ਹੀ ਗੂਗਲ ਤੇ ਸਰਚ ਕਰਨ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਹੀ ਡਿਜ਼ਾਈਨਿੰਗ ਜਿਹੜੀ ਅਸੀਂ ਹਾਈਲਾਈਟ ਕਰ ਸਕਦੇ ਹਾਂ। ਇਸ ਤੋਂ ਇਲਾਵਾ ਗੱਲ ਕਰੀਏ ਸੋਨਮ ਅ, ਕਪੂਰ ਦੀ, ਸੋਨਮ ਕਪੂਰ ਵੀ ਅੱਜ ਬਹੁਤ ਜ਼ਿਆਦਾ ਚਰਚਾਵਾਂ ਬਟੋਰ ਰਹੀ ਹੈ। ਉਹਨਾਂ ਦੀ ਜਿਹੜੀ ਬਲੈਕ ਕਲਰ ਦੀ ਡਰੈਸ ਹੈ ਉਹ ਲਗਾਤਾਰ ਚਰਚਾਵਾਂ ਦਾ ਵਿਸ਼ਾ ਬਣੀ ਹੋਈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ ਸ਼ਿਰਕਤ ਕੀਤੀ। ਬਾਲੀਵੁੱਡ ਦੀਆਂ ਮੇਨ ਉੱਥੇ ਫੀਮੇਲ ਆਰਟਿਸਟ ਜਿਹੜੀਆਂ ਉਹ ਪਹੁੰਚੀਆਂ ਔਰ ਉਹਨਾਂ ਨੇ ਪਹੁੰਚ ਕੇ ਉੱਥੇ ਉਸ ਇਵੈਂਟ ਨੂੰ ਹੋਰ ਵੀ ਜ਼ਿਆਦਾ ਚਾਰ ਚੰਦ ਲਗਾਏ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ Sabyasachi ਦਾ ਅੱਜ ਪੱਚੀ ਸਾਲ ਪੂਰੇ ਹੋਣ ਦਾ ਇਵੈਂਟ, ਕਿਉਂਕਿ ਹਰ ਕਿਸੇ ਨੂੰ ਬੜਾ ਇੰਤਜ਼ਾਰ ਰਹਿੰਦਾ ਕਿ Sabyasachi ਦੀ ਨਵੀਂ ਕਲੈਕਸ਼ਨ ਕਿਹੜੀ ਹੋਏਗੀ, ਕਿਉਂਕਿ ਕੋਈ ਵੀ ਫੈਸ਼ਨ ਸ਼ੋਜ਼ ਹੋਣ, ਕੋਈ ਵੀ ਵੱਡੇ ਵੱਡੇ ਮਾਡਲਿੰਗ ਸ਼ੋਜ਼ ਹੋਣ ਜਾਂ ਕਿਸੇ ਵੀ ਜਗ੍ਹਾ ਤੇ ਕਿਸੇ ਬਾਲੀਵੁੱਡ ਫੀਮੇਲ ਆਰਟਿਸਟ ਨੂੰ ਰਿਪਰੈਜ਼ੈਂਟ ਕਰਨਾ ਹੋਵੇ ਤਾਂ ਉਹ Sabyasachi ਦੇ ਕੱਪੜੇ ਪਾ ਕੇ ਹੀ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ, ਚਾਹੇ ਉਹ ਸ਼ੋ ਸ਼ੋ ਸਟੋਪਰ ਹੋਵੇ ਜਾਂ ਫਿਰ ਉਹ ਮੇਨ ਉਹਨਾਂ ਨੇ ਮਾਡਲਿੰਗ ਦੇ ਲਈ ਉਤਰਨਾ ਹੋਵੇ, ਲੈਕਮੇ ਫੈਸ਼ਨ ਵੀਕ ਹੋਵੇ ਜਾਂ ਵਾਟਐਵਰ। ਤੇ ਬੰਬੇ ਦੇ ਵਿੱਚ ਸਭ ਤੋਂ ਜ਼ਿਆਦਾ ਮਕਬੂਲ ਹੈ Sabyasachi, ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਆਪਣੇ ਇੱਧਰ ਵੀ ਇਸ ਟ੍ਰੈਂਡ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਔਰ ਫੋਲੋ ਵੀ ਕੀਤਾ ਜਾਂਦਾ। ਸੋ ਤੁਸੀਂ ਲਗਾਤਾਰ ਦੇਖੋ ਜੋ ਸੋਸ਼ਲ ਮੀਡੀਆ ਤੇ Alia Bhatt ਦੀਆਂ ਅੱਜ ਦੀਆਂ ਇਹ ਤਸਵੀਰਾਂ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ।
Wait, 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 ma'am, ma'am. ये सेंटर, सेंटर, परफेक्ट। हाथ, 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 मैम, थोड़ा आगे आइए, थोड़ा। Perfect, perfect, perfect. Ma'am, ये अबाउट आलिया जी, अबाउट।